ਨਸ਼ੇ ਨੂੰ ਖਤਲ ਪਾਉਣ ਦੇ ਮੰਤਵ ਨਾਲ ਅੱਜ ਬਟਾਲਾ ਦੇ ਗਾਂਧੀ ਕੈਂਪ ਵਿੱਚ ਕਮਿਸ਼ਨਰ ਮਨਦੀਪ ਸਿੰਘ ਸਿੱਧੂ ਦੀ ਅਗਵਾਈ ਵਿੱਚ ਐਸਐਸਪੀ ਬਟਾਲਾ ਅਤੇ ਹੋਰ ਅਧਿਕਾਰੀਆਂ ਨੇ ਛਾਪੇਮਾਰੀ ਕੀਤੀ। ਇਸ ਮੌਕੇ ਪੁਲਿਸ ਵੱਲੋਂ ਗਾਂਧੀ ਕੈਂਪ ਦੀ ਉਹਨਾਂ ਘਰਾਂ ਵਿੱਚ ਵਿਸ਼ੇਸ਼ ਚੈਕਿੰਗ ਕੀਤੀ ਜਿਨ੍ਹਾਂ ਘਰਾਂ ਦੇ ਲੋਕ ਪਹਿਲਾਂ ਵੀ ਨਸ਼ੇ ਦੇ ਕੇਸਾਂ ਵਿੱਚ ਸ਼ਾਮਲ ਸਨ। ਗੱਲਬਾਤ ਦੌਰਾਨ ਪੁਲਿਸ ਅਧਿਕਾਰੀ ਸਿੱਧੂ ਨੇ ਕਿਹਾ ਕਿ ਸਾਡਾ ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਮਕਸਦ ਹੈ ਕਿ ਜੋ ਲੋਕ ਨਸ਼ਾ ਕਰਦੇ ਨੇ ਜਾਂ ਫਿਰ ਵੇਚਦੇ ਹਨ ਉਹਨਾਂ ਨੂੰ ਨੱਥ ਪਾਈ ਜਾ ਸਕੇ। ਨਾਲ ਹੀ ਅਸੀਂ ਨਸ਼ਾ ਤਸਕਰਾਂ ਦੀ ਪ੍ਰਾਪਰਟੀਆਂ ਵੀ ਅਟੈਚ ਕਰ ਰਹੇ ਹਾਂ ਅਜ ਵੀ ਜਿਸ ਘਰ ਵਿੱਚ ਖੜੇ ਹਾਂ ਇਹਨਾਂ ਦਾ ਤਕਰੀਬਨ ਸਾਰਾ ਪਰਿਵਾਰ ਨਸ਼ੇ ਦੇ ਕੇਸਾ ਵਿੱਚ ਜੇਲ੍ਹ ਵਿੱਚ ਹੈ ਅਸੀਂ ਨਸ਼ਾ ਤਸਕਰਾਂ ਨੂੰ ਸੁਨੇਹਾ ਦੇ ਰਹੇ ਹਾਂ ਕਿ ਕਿਸੇ ਦੇ ਦੁੱਖਾਂ ਤੇ ਆਪਣੇ ਸੁੱਖਾਂ ਦਾ ਮਹਿਲ ਨਹੀਂ ਖੜਾ ਕਰਨ ਦੇਵਾਂਗੇ ਗੁਰਦਾਸਪੁਰ ਤੋਂ ਨਿਸ਼ਾਨ ਹੋਣ ਦੇ ਖਬਰ ਕਰੀ ਅੱਜ ਸਾਰੇ ਪੰਜਾਬ 'ਚ ਇੱਕ ਜਿਹੜਾ ਕੱਸ ਆਪਰੇਸ਼ਨ ਚੱਲੇ ਹੈ ਉਹਦੇ ਵਿੱਚ ਵਕਫ ਵਕ ਸੀਨੀਅਰ ਆਫਸਰਸ ਦੀ ਡਿਊਟੀ ਲੱਗੀ ਹੈ ਮੇਰੀ ਅੱਜ ਬਟਾਲੇ ਡਿਊਟੀ ਲੱਗੀ ਸੀ ਇੱਥੇ ਮੈਡਮ ਅਸ਼ਨੀ ਜਿਹੜੇ ਬਟਾਲੇ ਲੱਗੇ ਆ ਤੇ ਉਹਨਾਂ ਨੂੰ ਨਾਲ ਲੈ ਕੇ ਸੀ ਫਿਆਏ ਆ ਜਸਟ ਉਹ ਤੋਂ ਪਹਿਲਾਂ ਇਹ ਜਿਹੜੇ ਡਿਸਟ੍ਰਿਕਟਸ ਦੇ ਵਿੱਚ ਜਿਹੜੇ ਇਹਨਾਂ ਦੇ ਡਰੱਗ ਦੇ ਬਾਰੇ ਕੀ ਕੀ ਕੰਮ ਹੋਇਆ ਉਹਦੇ ਬਾਰੇ ਅਸੀਂ ਡੀਟੇਲ ਡਿਸਕਸ਼ਨ ਹੋਈ ਹੈ ਤੇ ਇਹਨਾਂ ਵੱਲੋਂ ਕਾਫੀ ਵਧੀਆ ਜਿਹੜਾ ਡਰੱਗ ਦੇ ਅਗੇਂਸਟ ਕੰਮ ਕੀਤਾ ਜਾ ਰਿਹਾ ਹੈ ਨੋ ਡਾਊਟ ਕਿ ਹੋਜ ਅਜੇ ਹੋਰ ਵੀ ਜੋਰ ਲਾ ਕੇ ਕੰਮ ਕਰਨ ਦੀ ਲੋੜ ਹੈ ਤੇ ਅੱਜ ਵੀ ਅਸੀਂ ਜਿਹੜਾ ਇਸ ਮਕਾਨ ਤੇ ਵੀ ਆਏ ਆ ਹੁਣ ਬੇਸਿਕਲੀ ਜਿਹੜੀ ਹੁੰਦਾ ਵੀ ਡਰਗ ਤੇ ਅਸੀਂ ਜਦੋਂ ਤੁਹਾਡੇ ਕੁਐਸਚਨਸ ਹੁੰਦੇ ਆ ਵੀ ਕਿਹੜਾ ਪਾਉਨੇ ਆ ਜੀ ਬੰਦਿਆਂ ਨੂੰ ਪਤਾ ਲੱਗ ਜਾਂਦਾ ਪਹਿਲਾਂ ਆਪਾਂ ਜਾਂਦੇ ਆ ਪਰ ਉਹਦੇ ਨਾਲ ਨਾਲ ਇੱਕ ਮੈਸੇਜ ਵੀ ਹੈ ਜਿਵੇਂ ਅੱਜ ਇਸ ਘਰ ਦੇ ਕੋਲੇ ਆਪਾਂ ਖੜੇ ਆ ਇਸ ਘਰ ਦੇ ਜਿਹੜੇ ਪਰਿਵਾਰ ਦੇ ਕਈ ਮੈਂਬਰ ਇਨਵੋਲ ਆ ਤੇ ਕਈ ਪਰਚੇ ਇਨਾਂ ਤੇ ਦਰਜ ਆ ਉਹਨਾਂ ਦੀ ਜਿਹੜਾ ਅੱਛਾ ਕੰਮ ਕਰ ਰਹੇ ਇੱਥੇ ਪਟਾਲਾ ਪੁਲਿਸ ਵਾਲੇ ਉਹਦੇ ਵਿੱਚ ਇਹਨਾਂ ਨੇ 68 ਐਫ ਇੱਕ ਪ੍ਰੋਵੀਜ਼ਨ ਹੁੰਦਾ ਲਾਅ ਦਾ ਉਹਦੀ ਪ੍ਰਾਪਰਟੀ ਅਟੈਚ ਕਰਨ ਲਈ ਉਹ ਭੇਜਿਆ ਵੇ ਅਸੀਂ ਇਹ ਜਿਹੋ ਜਿਹੇ ਘਰ ਹੈ ਚਮਕਦੇ ਘਰ ਹੈ ਇੱਕ ਮੈਸੇਜ ਜਿਹੜਾ ਪੰਜਾਬ ਗੌਂਟ ਵੱਲੋਂ ਡੀਜੀ ਪੰਜਾਬ ਵੱਲੋਂ ਮੈਸੇਜ ਦੇਣ ਦੀ ਕੋਸ਼ਿਸ਼ ਕਰ ਰਹੇ ਆਂ ਵੀ ਲੋਕਾਂ ਦੇ ਦੁੱਖਾਂ ਤੇ ਆਪਦੇ ਸੁੱਖਾਂ ਦੇ ਘਰ ਨਹੀਂ ਬਣਨੇ ਇਹ ਜਿਹੜੇ ਤੁਸੀਂ ਚਮਕਦੇ ਸੰਗਮਰਮਰ ਲੱਗੇ ਹੋਏ ਘਰ ਹੈ ਲੋਕਾਂ ਨੂੰ ਬਰਬਾਦ ਕਰਕੇ ਜਵਾਨੀ ਨੂੰ ਬਰਬਾਦ ਕਰਕੇ ਨੋ ਡਾਊਟ ਕਿ ਇਹ ਚੋਰ ਸਿਪਾਈ ਦੀ ਖੇਡ ਤਾਂ ਚੱਲੀ ਜਾਂਦੀ ਹੈ ਡਰੱਗ ਪੈਡਲਰ ਫੜ ਲਿਆ ਉਹਨੂੰ ਜੇਲ੍ਹ ਭੇਜਤਾ ਪਰ ਉਹਦੇ ਤੇ ਜਦ ਤੱਕ ਇਕਨੋਮਿਕਲ ਸੱਟ ਨਹੀਂ ਵੱਜੂਗੀ ਉਹਨਾਂ ਚ ਕਿਹਨਾਂ ਨੂੰ ਛੇਕ ਨਹੀਂ ਲੱਗਦਾ ਤੇ ਮਕਸਦ ਜਿਹੜੇ ਸਾਡੇ ਸਾਰੇ ਆਫਸਰ ਜਿਹੜਾ ਹੁਣ ਇਸ ਲੈਵਲ ਤੇ ਵੱਡੇ ਲੈਵਲ ਤੇ ਚੱਲ ਰਹੇ ਆ ਇਹਨਾਂ ਨੇ ਦੱਸਿਆ ਵੀ 1 ਕਰੋੜ ਤੋਂ ਬਾਅਦ ਇਹਨਾਂ ਨੇ ਪ੍ਰਾਪਰਟੀ ਅਟੈਚ ਕਰਾਤੀ ਹੈ ਇਹਦੀ ਵੀ ਪ੍ਰਾਪਰਟੀ ਦਾ ਕਾਗਜ਼ ਚਲੇ ਗਏ ਆ ਤੇ ਮੈਨੂੰ ਲੱਗਦਾ ਹੈ ਇਸ ਮੰਥ ਦੇ ਵਿੱਚ ਸੈਕਿੰਡ ਫੈਬਰੂਰੀ ਦੇ ਅੰਦਰ ਆਂਦੇ ਹੋਣਗੇ ਹਾਂ ਫਰਵਰੀ ਦੇ ਮਤਲਬ ਫਰਸਟ ਵੀਕ ਤੇ ਮਿਡ ਆਫ ਫੈਬਰੂਰੀ ਤੱਕ ਇਹਦੇ ਆਰਡਰ ਆ ਜਾਣਗੇ ਕਿਉਂਕਿ ਇਹਨਾਂ ਕਿੰਨੀ ਪ੍ਰਾਪਰਟੀ ਇਹਨਾਂ ਦੀ ਔਰ ਇੱਥੇ ਕਿਹੜੇ ਕਿਹੜੇ ਐਫਆਈਆਰ ਦੀ ਫੈਮਲੀ ਬੰਨੇ ਹੈ ਹਾਂਜੀ ਇਹਦੇ ਤੇ ਅਰਾਊਂਡ ਜੋ ਪ੍ਰਾਪਰਟੀ ਦਾ ਵੈਲਿਊ 8 ਲੱਖ ਰਹੀ ਹੈ ਔਰ ਨਾਲੇ ਇਹਨਾਂ ਦੇ ਜੋ ਮੇਨ ਗਗਨ ਔਰ ਅਮਨ ਜੋਪਰਾ ਹੈਗੇ ਦੋਵਾਂ ਨੇ ਉਹਦੇ ਨਾਲ-ਨਾਲ ਉਹਨਾਂ ਦੇ ਜੋ ਸਿਸਟਰਸ ਔਰ ਮਦਰ ਇਹਨੇ ਸਾਰੀ ਆਦਵੀ ਮਿਲਾ ਕੇ ਤਕਰੀਬਨ 22 ਐਨਡੀਪੀਐਸ ਦੇ ਐਫਆਈਆਰਸ ਹੈਗੇ ਪਾਹੀ ਮਕਦਮੇ ਕਿੰਨੀ ਪ੍ਰਾਪਰਟੀ ਕਿੰਨੀ ਹੈ ਜੀ ਪ੍ਰਾਪਰਟੀ ਦਾ ਵੈਲਿਊਏਸ਼ਨ ਜੋ ਹੁੰਦੀ ਹੈ ਆਪਾਂ ਆਰਕੀਟੈਕਟ ਤੋਂ ਕਰਾਉਣੀ ਹੁੰਦੀ ਹੈਗੀ ਆ ਉਹਨਾਂ ਦੇ ਵੈਲਿਊਏਸ਼ਨ ਦੇ ਹਿਸਾਬ ਸੇ ਜੋ ਉਹਨੇ 8 ਲੱਖ ਕੀ ਇਹਨਾਂ ਨੇ ਵੈਲਿਊ ਕਰਾਏ ਹੈਗੀ ਆ ਇਸ ਮਕਾਨ ਦਾ ਮੈਮ ਅਗਰ ਜੀ ਗੱਲ ਕੀਤੀ ਜਾਵੇ ਤਾਂ ਇਸ ਗਾਂਧੀ ਕੈਂਪ ਦੇ ਵਿੱਚ ਹੀ ਅਸੀਂ ਸੱਚਾ ਆਪਰੇਸ਼ਨ ਕਰ ਰਹੇ ਆ ਇੱਥੇ ਜਿਹੜਾ ਜਾਂਚ ਕਰ ਹੈਗਾ ਉਹਦੀਆਂ ਵੀਡੀਓ ਸਾਡੇ ਕੋਲ ਵੀ ਹੈਗੀਆਂ ਪਹਿਲਾਂ ਤੁਹਾਡੇ ਸੱਚੇ ਪੈਸੇ ਸ਼ੁਰੂ ਕਰਨ ਤੋਂ ਅਸੀਂ ਉੱਥੇ ਗਏ ਸੀ ਉਥੇ ਹਾਲੇ ਵੀ ਨਸ਼ੇ ਦੇ ਸਰੇਂਜ ਨਸ਼ੇ ਦੀਆਂ ਡੋਜਸ ਵਗੈਰਾ ਜੋ ਕੋਲ ਉਥੇ ਕਰਦੇ ਆ ਨੌਜਵਾਨ ਉਹ ਪਿਆ ਹੋਇਆ ਲੋਕਾਂ ਦਾ ਕਹਿਣਾ ਕਿ ਆਸ ਇਹਦੇ ਕਰਕੇ ਹੀ ਜੀ ਤੁਸੀਂ ਵੇਖਿਆ ਹੋਣਾ ਇੱਥੇ ਆਪਾਂ ਛੋਟੀ ਜਿਹੀ ਆਊਟਪੋਸਟਸ ਬਣਾ ਰਹੇ ਹੈਗੇ ਆ ਇਹਦੇ ਤੇ ਪੁਲਿਸ ਦਾ ਪ੍ਰੈਜ਼ੈਂਸ ਵਧਾਉਣ ਵਾਸਤੇ ਔਰ ਇੱਕ ਦੋ ਗੱਲ ਹੈਗੇ ਜੋ ਤੁਸੀਂ ਅਟਕੜ ਦੀ ਗੱਲ ਕਰ ਰਹੇ ਇਹਦੇ ਵਾਸਤੇ ਕਿ 24/7 ਅਸੀਂ ਪੁਲਿਸ ਦਾ ਪ੍ਰੈਜ਼ੈਂਸ ਔਰ ਪੈਟ੍ਰੋਲਿੰਗ ਵਧਾਉਣ ਵਾਸਤੇ ਔਰ ਦੂਜੀ ਗੱਲ ਹੈ ਕਿ ਇਨਫੋਰਮੇਸ਼ਨ ਦੇ ਇਨਫੋਰਮੇਸ਼ਨ ਵਾਸਤੇ ਅਸੀਂ ਵੱਖਰਾ ਜੋ ਹੈਗਾ ਹੈਲਪਲਾਈਨ ਵੀ ਜਾਰੀ ਕੀਤੇ ਹਨ ਉਹਦੇ ਬਾਰੇ ਇਨਫੈਕਟ ਵੀ 25 ਦਿਨ ਪਹਿਲੇ ਇੱਥੇ ਅਸੀਂ ਪਬਲਿਕ ਮੀਟਿੰਗ ਵੀ ਹੋਲਡ ਕੀਤੇ ਸੀਗੇ ਲੋਕਾਂ ਦੇ ਸਾਰੇ ਕੈਂਪ ਤੇ ਜੋ ਵਾਸੀ ਹੈਗੇ ਨੇ ਜਿਨ੍ਹਾਂ ਨੇ ਮਤਲਬ ਜਿਨ੍ਹਾਂ ਨੂੰ ਤੰਗੀ ਹੋ ਰਹੀ ਹੈ ਨੇ ਨਸ਼ੇ ਦੀ ਕਰਕੇ ਉਹਨਾਂ ਨੂੰ ਅਸੀਂ ਨੰਬਰ ਵੀ ਸ਼ੇਅਰ ਕੀਤੇ ਸੀ ਤਾਂ ਕਿ ਉਹ ਬਿਨਾਂ ਡਰੇ ਸਾਨੂੰ ਮੈਸੇਜ ਦੇ ਦੇਣ ਤਾਂ ਕਿ ਲੋਕਾਂ ਨੂੰ ਇਹ ਨਾ ਪਤਾ ਚੱਲੇ ਕਿ ਇਨਫੋਰਮੇਸ਼ਨ ਕਿ ਨਹੀਂ ਦਿੱਤੀ ਗਈ ਹੈ। ਤੋਂ ਐਂਡ ਇਹ ਕਿਉਂਕਿ ਅਪਾ ਇਥੇ ਆਊਟਪੋਸਟ ਚਾਰ ਆਊਟਪੋਸਟ ਬਣ ਰਹੇ ਹੈਗੇ ਉਹਦੇ ਵਿੱਚ ਦੋ ਅਸੀਂ ਇਸੇ ਹਫਤੇ ਦੇ ਵਿੱਚ ਇਨੋਗਰੇਟ ਕਰਦੀ ਹੈਗੇ। ਆਊਟਪੋਸਟ ਤੇ ਇਹ ਰਹੂਗਾ ਕਿ ਫਾਇਦਾ ਇਹ ਰਹੂਗਾ ਕਿ ਉਹਨਾਂ ਨੂੰ ਪੁਲਿਸ ਨੂੰ ਉੱਥੇ ਉਹ ਬੈਟੇ ਵੀ ਰਹਿਣਗੇ ਔਰ ਉੱਥੇ ਆਪਣਾ ਪਟੋਲੇ ਵੀ ਕਰ ਦੇਣਗੇ। ਪ੍ਰੈਜ਼ੈਂਟ ਜ਼ਿਆਦਾ ਹੋ ਜਾਂਦੇ ਤਾਂ ਲੋਕੀ ਆ ਕੇ ਗੱਲਬਾਤ ਵੀ ਕਰ ਲੈਣਗੇ ਬਟ ਔਰ ਇਹ ਵੀ ਹੋ ਜਾਂਦਾ ਜਦੋਂ ਜਦੋਂ ਪ੍ਰੈਜ਼ੈਂਸ ਜ਼ਿਆਦਾ ਹੋ ਚੁੱਕਾ ਤਾਂ ਫਿਰ ਲੋਕੀ ਡਰ ਡਰਨਗੇ ਵੀ ਜੋ ਗਲਤ ਕੰਮ ਕਰ ਰਹੇ ਨੇ ਇਹਦਾ ਇੱਕ ਮਿਸਟਰਕੀ ਲੱਗਦੀ ਕਿ ਜਿੰਨੀਆਂ ਵੀ ਤੁਸੀਂ ਇਹ ਕਰ ਰਹੇ ਹੋ ਸਰਚ ਇਪ੍ਰੋਪਰਟੀ ਅਟੈਚ ਕਰ ਰਹੇ ਹੋ ਕਿੰਨਾ ਕੋ ਫਾਇਦਾ ਦੇਖਣ ਨੂੰ ਮਿਲ ਰਿਹਾ ਇਹਨਾਂ ਚੀਜ਼ਾਂ ਦਾ ਸਾਰਾ ਜੀ ਦੇਖੋ ਇਹਦੇ ਜਦੋਂ ਜਿੰਨਾ ਚਿਰ ਇਹਨਾਂ ਨੂੰ ਸੇਕ ਨਹੀਂ ਨਾ ਲੱਗਦਾ ਮਕਸਦ ਇਹਦਾ ਹੈ ਆ ਪ੍ਰੋਪਰਟੀ ਅਟੈਚ ਕਰਨ ਦਾ ਪਰਚਾ ਹੋਇਆ ਰਿਕਵਰੀ ਜੇ ਜ਼ਿਆਦਾ ਨਾ ਹੋਈ ਤੇ ਉਸ ਤੋਂ ਬਾਅਦ ਕੁਝ ਚਿਰ ਬਾਅਦ ਬੀਲ ਹੋ ਗਈ ਤੇ ਇਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਸੌਖਾ ਹੀ ਕੰਮ ਆ ਜਿੰਨਾ ਚਿਰ ਪ੍ਰਾਪਰਟੀ ਜਿਹੜੀ ਜਾਇਦਤ ਉਹ ਬਣਾਈ ਵੀ ਹੈ ਉਹ ਅਟੈਚ ਹੋਣੀ ਹੈ ਸ਼ੁਰੂ ਹੋਣੀ ਹੈ ਨਾ ਜਦੋਂ ਤੇ ਲੋਕਾਂ ਨੂੰ ਇਹ ਪਤਾ ਲੱਗਣਾ ਹੈ ਵੀ ਇਹ ਬਣਾਉਣ ਪ੍ਰਾਪਰਟੀ ਬਣਾਉਣ ਦਾ ਕੀ ਫਾਇਦਾ ਜਦੋਂ ਐਡੀਆਂ ਵੱਡੀਆਂ ਲੋਕਾਂ ਨੂੰ ਬਰਬਾਦ ਕਰਕੇ ਲੋਕਾਂ ਦੇ ਘਰ ਬਰਬਾਦ ਕਰਕੇ ਆਪਦੇ ਆਪ ਨੂੰ ਖੁਸ਼ ਰੱਖਣਾ ਚਾਹੁੰਦੇ ਤੇ ਉਹ ਉਹਦੇ ਆ ਜਦੋਂ ਸੇਕ ਲੱਗੂਗਾ ਮੈਨੂੰ ਲੱਗਦਾ ਸਮਝਣਾ ਸਮਝਾਉਗੀ ਤੇ ਹਾਂ ਉਹਦੇ ਚ ਉਹਨੂੰ ਜੋ ਹੈ ਰੀਸੈਂਟਲੀ ਉੱਥੇ ਲੁਧਿਆਣੇ ਸੀ ਅਸੀਂ ਪਈ ਕਰੋੜ ਦੀ ਅਸੀਂ ਪ੍ਰਾਪਰਟੀ ਹੈ ਜਿਹੜੀ ਅਟੈਚ ਕਰਾਈ ਉਹਦਾ ਮੈਸੇਜ ਕਨਵੇ ਕਰਨ ਦਾ ਮਕਸਦ ਦੂਜੀ ਗੱਲ ਇਹ ਦੇਖੋ ਇੱਕ ਰੰਦਾ ਵੀ ਤੁਹਾਡੀਆਂ ਤੁਸੀਂ ਤੁਹਾਡਾ ਮੈਸੇਜ ਪੜ੍ਹ ਕੇ ਤੁਹਾਡੀ ਨਿਊਜ਼ ਪੜ੍ਹ ਕੇ ਕੋਈ ਬੰਦਾ ਇਹ ਕਰੀ ਜਾਵੇ ਵੀ ਡਰੱਗ ਬੜੀ ਹੈ ਜੀ ਡਰੱਗ ਉਹਦੇ ਚ ਆਇਆ ਦੂਜੀ ਗੱਲ ਆ ਲੋਕ ਕਲੈਰ ਲੋਕ ਕਲੈਰ ਦੇ ਵਿੱਚ ਮੇਰਾ ਵੀ ਰੋਲ ਹੈ ਮੇਰੇ ਪਰਿਵਾਰ ਦਾ ਵੀ ਰੋਲ ਹੈ ਪੁਲਿਸ ਦਾ ਵੀ ਰੋਲ ਹੈ ਹਰ ਬੰਦੇ ਦੇ ਚੰਗੇ ਬੰਦੇ ਦਾ ਜਿਹੜਾ ਪੰਜਾਬ ਦਾ ਪੁੱਲਾ ਪੰਜਾਬ ਦੀ ਮਿੱਟੀ ਨੂੰ ਪਿਆਰ ਕਰਨ ਵਾਲਾ ਬੰਦਾ ਉਹਦਾ ਅੱਛਾ ਰੋਲ ਹੈ ਉਹਦਾ ਪੋਜ਼ਿਟਿਵਲੀ ਅਸੀਂ ਕੰਟ੍ਰਿਬਿਊਟ ਕਰਨਾ ਚਾਹੀਦਾ ਉਹ ਇਹ ਜੱਟ ਕਰੇ ਮੱਲੇ ਦੇ ਲੋਕ ਕਹਿਣ ਵੀ ਮੇਰੇ ਮੱਲੇ ਚ ਵੇਚ ਕੇ ਦਿਖਾਓ ਇੱਥੇ ਵੜ ਕੇ ਦਿਖਾਓ ਜਿੰਨਾ ਚਿਰ ਉਹ ਭਾਵਨਾ ਨਹੀਂ ਨਾ ਆਉਂਦੀ ਉਹਨਾਂ ਚਿਰ ਨੋ ਡਾਊਟ ਕਿ ਡਿਮਾਂਡ ਤੇ ਸਪਲਾਈ ਦਾ ਚੱਕਰ ਹੈ ਜਿੱਥੇ ਮਤਲਬ ਡਿਮਾਂਡ ਹੋਣੀ ਹੈ ਸਪਲਾਈ ਕਿਤੋਂ ਨਾ ਕਿਤੋਂ ਇੱਥੇ ਡਰੱਗ ਇੱਥੇ ਥੋੜੀ ਹੁੰਦੀ ਹੈ ਬਟਾਲੇ ਕੋਈ ਹੀਰੋਇਨ ਇੱਥੇ ਥੋੜੀ ਬੰਦੀ ਹੈ ਸਮੈਕ ਇੱਥੇ ਥੋੜੀ ਬੰਦੀ ਹੈ ਇਹਦਾ ਮਤਲਬ ਅਸੀਂ ਤਾਂ ਆਪ ਵਿਕਟਮ ਐ ਜਿਹੜੇ ਇਸ ਗੱਲ ਦੇ ਪੰਜਾਬ ਆਪ ਸੂਬਾ ਸਾਡਾ ਗਵਾਂਡੀ ਦੇਸ਼ ਦਾ ਚੇਂਜ ਨਹੀਂ ਕਰ ਸਕਦੇ ਆਪਾਂ ਪੰਜਾਬ ਹਮੇਸ਼ਾ ਹੀ ਵਿਕਟਮ ਰਿਹਾ ਪਹਿਲਾਂ ਅਫੀਮ ਭੁੱਕੀ ਸੀ ਰਾਜਸਥਾਨ ਬੱਧਿਆ ਪ੍ਰਦੇਸ਼ ਤੋਂ ਆਉਂਦੀ ਸੀ ਹੁਣ ਸਾਡਾ ਜਿਹੜਾ ਗਵਾਂਡੀ ਦੇਸ਼ ਖੁਸ਼ਹਾਲੀ ਨੂੰ ਉਹਨੂੰ ਇਹ ਲੱਗਦਾ ਵੀ ਪੰਜਾਬੀਆਂ ਨੂੰ ਹਰਾਇਆ ਨਹੀਂ ਜਾ ਸਕਦਾ ਡਰਾਇਆ ਨਹੀਂ ਜਾ ਸਕਦਾ ਭੁਜਾਇਆ ਨਹੀਂ ਜਾ ਸਕਦਾ ਤੇ ਉਹਨਾਂ ਨੂੰ ਲੱਗਦਾ ਵੀ ਡਰੱਗ ਦੇ ਨਾਲ ਅਸੀਂ ਇਹੋ ਜਿਹਾ ਡਰੱਗ ਦਾ ਨਸ਼ਾ ਦੇ ਕੇ ਉਹ ਕਰ ਸਕਦੇ ਆ ਉਹਦੇ ਲਈ ਨੋ ਡਾਊਟ ਕਿ ਪੁਲਿਸ ਐਫਰਟ ਕਰੇ ਜਿਵੇਂ ਹੁਣ ਬੜਾ ਸੈਂਸੀਅਰ ਐਫਰਟ ਆ ਵੀ ਜਿਹੜੀ ਪ੍ਰਾਪਰਟੀ ਅਟੈਚ ਕਰਨ ਦਾ ਜਿਹੜਾ ਸੇਕ ਲਾਉਣ ਦਾ ਉਹਦੇ ਨਾਲ ਨਾਲ ਮੈਨੂੰ ਲੱਗਦਾ ਪਬਲਿਕ ਨੂੰ ਹੈਂਡਹੋਲਡਿੰਗ ਹੈ ਜਿਹੜੀ ਕਪੈਸ਼ਨੇਟ ਹੈਂਡਹੋਲਡਿੰਗ ਆਪਦਿਆਂ ਲਈ ਜਿਵੇਂ ਆਪਦਿਆਂ ਦੀ ਤਕਲੀਫ ਹੁੰਦੀ ਹੈ ਉਵੇਂ ਕਰਕੇ ਇੱਕ ਲੋਪਲੇਅਰ ਪੈਦਾ ਕਰਨ ਦੀ ਲੋੜ ਹੈ ਜਿੱਤ ਹੋ ਗਈ ਆਪੇ